ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕਾਲੂ ਗੁਰਦਿਆਲ ਸਿੰਘ ਪਹੁੰਚ ਚੁੱਕੇ ਜੀ ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ। ਪਰ ਅੱਜ ਜਿਹੜੀ ਗਾਂ ਵਿਖਾਣੀ ਆ ਨਾ, ਮੈਂ ਨਾ ਮਨ ਖੁਸ਼ ਕਰਤਾ ਬਾਈ ਹੋਣਾਂ ਨੇ ਅੱਜ ਤੇ ਸਿਰਾ ਹੀ ਕਰਾਇਆ ਪਿਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਆਹ ਐਂਡ ਕਰਾਇਆ ਪਿਆ ਬਾਈ।
ਐਂਡ ਆ।
ਹੈਂ?
ਚਲੋ ਵਧੀਆ ਗੱਲ ਆ। ਬਾਕੀ ਸਾਰੇ ਹੀ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਨਹੀਂ ਠੀਕ ਆ। ਨਹੀਂ ਠੀਕ ਆ, ਸਿੰਗਲ ਹੱਡੀ ਆ ਨਾ। ਨਹੀਂ, ਜਿਹੜੇ ਸਿੰਗਲ ਹੱਡੀ ਉਹ ਛੱਡੋ ਪਰੇ, ਆਹ ਵਿਖਾਓ ਜਿਹੜੇ ਭੈਣ।
ਛੇ ਦੰਦ ਵੱਛੀ ਆ, ਪਹਿਲਣੀ।
ਅੱਛਾ, ਪਹਿਲਾ ਸੂਆ।
ਰਾਤ ਦੀ ਸੂਈ। ਹਾਂ। ਹੁਣ ਇਹ ਚ ਕਮੀ ਤਾਂ ਆਪੇ ਹੀ ਹਰ ਇੱਕ ਨੇ ਵੇਖ ਹੀ ਲੈਣਾ ਆ।
ਨਹੀਂ, ਕਮੀ ਤਾਂ ਨਾ, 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 ਕਮੀ ਤਾਂ ਹੁਣ ਨਾ, ਨਾ, ਸਿਰਾ ਹੀ ਕਿੰਨਾ ਹੁਣ, ਕਿੰਨਾ ਵੀ ਬੋਲਾ ਬੋਲਾ ਸੱਚੀ, ਬਿਲਕੁਲ।
ਜ਼ਿਆਦੀਆਂ ਸਿਫਤਾਂ ਕਰਾਂਗੇ ਕੋਈ ਫਾਇਦਾ ਨਹੀਂ। ਕਾਰ ਕਰਮਾਂ ਵਾਲੀ ਆ। ਹਰ ਬੰਨਿਓਂ ਪੂਰੀ ਆ, ਹੈਂ। ਸੰਦੀਪ ਭਾ, ਝੂਠ ਹੀ ਮਾਰਨ ਵਾਲਾ ਕੰਮ ਆ ਕਿ। ਅੱਛਾ। ਹਨਾ? ਤੇ ਜੇ ਖਾਲੀ ਕਰੀਏ ਵੱਛੀ ਨੂੰ ਤੇ ਕੀ 23-24 ਕਿਲੋ ਨਾ ਹੋਊ ਥੱਲੇ ਦੇ। ਹਾਂ। ਹਨਾ, ਰਾਤ ਦੀ ਸੂਈ ਭਾਵੇਂ।
ਪਹਿਲਾਂ ਨੇ 30 ਦੇ ਪਾਰ ਜਾਊ ਫਿਰ।
ਜੇ 30 ਦੇ ਤੂੰ 30 ਬੜਾ, 30 ਦੇ ਦੇ, ਇੰਨਾ ਹੀ ਬੜਾ ਆ। ਹਾਂ। ਸਾਡੇ ਕੋਲ 40-40 ਕਿਲੋ ਵਾਲਾ ਕੰਮ ਨਹੀਂ। ਬਿਲਕੁਲ, ਬੜਾ 30 ਕਿਲੋ ਹੀ।
ਬਿਲਕੁਲ। ਤੇ ਤੋਰੋ ਫਿਰ। ਹਾਂ। ਲਓ ਜੀ, ਵੇਖੋ ਕਰਾਂ ਦੀ। ਤੇ ਤੁਹਾਨੂੰ ਪਤਾ ਚੱਡੇ ਨੇ ਥਣ ਨੇ ਦੁੱਧ ਦੇਣਾ।
ਥਣ ਨੇ ਤੇ ਚੱਡੇ ਨੇ ਹੀ। ਹਾਂ। ਹੈਂ? ਦੋ ਦੋ ਧਾਰਾਂ ਵੱਜਣ ਗਲਾਸ 'ਚ ਤੇ ਗਲਾਸ ਭਰ ਜਾਂਦਾ।
ਗਲਾਸ ਭਰ ਜਾਣਾ, ਬਸ, ਬਸ।
ਭਰ ਜਾਂਦਾ ਕਰਮਾਂ ਵਾਲੀ ਦਾ।
ਸਿਰਾ ਹੀ ਕਰਾਇਆ ਸਿਰਾ, ਸਿਰਾ ਪੀਸ ਆ, ਸਿਰਾ।
ਹੈਂ? ਐਂਡ ਆ ਹੁਣ। ਚਲੋ, ਕਿਤੇ ਕਿਤੇ ਵੱਜਦਾ ਵਾ ਜਾਨਵਰ।
ਬਾਅਦ ਦੇ ਦੱਸ। ਇਹ ਪੈਸੇ ਲੈ ਕੇ ਆਏ ਕਿਹੜਾ?
ਨਹੀਂ, ਨਹੀਂ, ਪੈਸੇ, ਪੈਸੇ ਕੇ ਪੈਸੇ।
ਕੋਈ 60-65 ਹਜ਼ਾਰ ਦੀ ਤਾਂ ਆਈ ਨਹੀਂ ਹੈ ਨਾ।
ਹਾਂ, ਨਹੀਂ, ਚਲੋ, ਇਹ ਤੇ ਗੱਲ, ਉਹ ਸਾਰੇ ਸਿਆਣੇ ਹੀ ਆ।
ਹਾਂ, ਸਭ ਨੂੰ ਪਤਾ।
ਹੁਣ ਚੀਜ਼ ਪੈਸੇ ਨਾਲ ਮਿਲਣੀ ਆ।
ਚੀਜ਼ ਆ। ਕੁਆਲਿਟੀ ਆ ਬਈ।
ਕੁਆਲਿਟੀ, ਪੂਰੀ ਕੁਆਲਿਟੀ।
ਇਹੋ ਜਿਹੇ ਪੀਸ ਕੱਢ ਕੱਢ ਲੈ ਕੇ ਆਇਆ ਕਰੋ, ਇਹੋ ਜਿਹੇ ਪੀਸ ਕੱਢ ਕੇ ਲੈ ਆਇਆ ਕਰੋ ਘਰੇ।
ਚਲੋ, ਮਹਾਰਾਜ ਇਹੋ ਜਿਹੇ ਹੀ ਆਉਣਗੇ।
ਬਸ, ਹੈਂ?
ਬਾਬੇ ਦੀ ਕਿਰਪਾ ਨਾਲ।
ਮਾੜਿਆਂ ਦਾ ਵੀ ਸੋਚਣਾ ਚਾਹੀਦਾ ਕੋਈ।
ਨਾ, ਨਾ।
ਜਿਹੜੀ ਤਗੜਿਆਂ ਥੋੜਾ ਸੋਚਣਾ ਚਾਹੀਦਾ। ਤਗੜਿਆਂ ਦੇ ਤਾਂ ਸਾਰੇ ਯਾਰ ਹੁੰਦੇ ਆ।
ਹਾਂ, ਇਹ ਤਾਂ ਗੱਲ ਸਹੀ ਹੈ। ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਰੋਟੀ, ਵੇਖ, ਮੇਰੀ ਰੋਟੀ ਆਪਾਂ ਵਧੀਆ ਖਾਣੇ ਘਰੇ ਕਿ ਨਹੀਂ?
ਉਹ ਫੇਰ ਤਗੜਾ ਕਿਹੜਾ ਕੋਈ ਰਾਤ ਤਿੰਨ ਤਿੰਨ ਵਾਰੀ ਖਾਂਦਾ?
ਹਾਂ, ਬਸ।
ਖਾਂਦੇ ਤੇ ਸਾਰੇ ਰਾਤ ਨੂੰ ਇੱਕ ਵਾਰੀ ਆ।
ਬਿਲਕੁਲ।
ਇਹ ਨਹੀਂ ਗੱਲ ਹੁੰਦੀ, ਸਾਰਿਆਂ ਨੂੰ ਮਹਾਰਾਜ ਨੇ ਰੋਟੀ ਦਿੱਤੀ ਆ, ਕੋਈ ਗੱਲ ਨਹੀਂ ਯਾਰ।
ਕੋਈ ਕਿਸੇ ਢੰਗ ਨਾਲ, ਕੋਈ ਕਿਸੇ ਢੰਗ ਨਾਲ।
ਕੋਈ ਕਿਸੇ ਢੰਗ ਨਾਲ, ਕੋਈ ਕਿਸੇ ਨਾਲ।
ਬੋਲੋ ਫਿਰ।
ਹੈ ਕਿ ਨਹੀਂ? ਹੁਣ ਅੱਜ ਤੂੰ ਹੀ ਬੋਲ ਦੇ, ਮੈਂ ਤਾਂ ਨਾ ਯਾਰ।
ਨਹੀਂ, ਤੁਸੀਂ ਬਈ ਬੋਲੋ।
ਨਹੀਂ ਯਾਰ, ਅੱਜ ਤੂੰ ਵੱਡੀਆਂ ਵੱਡੀਆਂ ਵਹਿੜਾਂ ਦੀ ਵੀਡੀਓ ਪਾਉਂਦੇ ਰਹਿੰਦੇ, ਤੁਹਾਨੂੰ ਤਾਂ ਪਤਾ। ਸਾਨੂੰ ਤੇ ਕਿਤੇ ਹੀ ਦਾਣਾ ਵੱਜਦਾ, ਜਿੱਧਰ ਵੱਜਦਾ, ਚਲੋ ਮਨ ਬੜਾ ਖੁਸ਼ ਹੁੰਦਾ।
ਜਿਹੜੇ ਸਾਨੂੰ ਤੁਸੀਂ ਵੱਡੇ ਵੱਡੇ ਕਹਿੰਦੇ, ਮੈਨੂੰ ਐਂ ਲੱਗਦਾ ਮੈਨੂੰ ਕੋਈ ਬੰਨ੍ਹ ਕੇ ਘਰੇ ਬਣਾਣੇ।
<laughs> ਨਹੀਂ, ਨਹੀਂ ਭਰਾਵਾ।
ਮੈਨੂੰ ਪਾਣੀ ਪੈ ਸ਼ੁਰੂ ਕਰਦੇ ਕੰਮ ਕਰੇ।
ਨਹੀਂ, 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 ਨਹੀਂ। ਹਾਂਜੀ। ਏਦਾਂ ਨਹੀਂ ਹੁੰਦਾ।
1.20 ਦੇ ਦਈਏ।
ਕਰ ਦੋ ਮਾਣ ਤਾਣ ਜਿੰਨਾ ਮਰਜ਼ੀ।
ਜਿੰਨਾ ਕਰਾਉਣਾ ਏ ਕਰਾ ਲਾ, ਕੰਮ ਖੁੱਲ੍ਹਾ ਹੀ ਆ।
ਪੰਜ ਕਰ ਦੋ। ਪੰਜ ਕਰ ਦੋ।
1.15 ਦੀ?
ਹਾਂ।
ਨਹੀਂ ਯਾਰ।
ਅੱਛਾ।
ਹਾਂ, ਇਹ ਕਾਲੂ ਤੇ ਗੁਰਦਿਆਲ ਦਾ ਫਾਰਮ ਆ।
ਹਾਂ।
ਇੱਥੋਂ ਕੰਮ ਜਾਇਜ਼। 1 ਲੱਖ ਤੇ 5000 ਦੀ ਵੱਛੀ ਦੇਣੀ ਆ।
ਜਾਇਜ਼ ਆ ਕੰਮ।
ਠੀਕ ਹੈ ਜੀ?
ਬਿਲਕੁਲ, ਬਿਲਕੁਲ ਜਾਇਜ਼ ਆ। ਪਰ ਰੋਲੇ
ਪਾਉਣ ਨੂੰ 1.20 ਦੀ ਵੀ ਪਾ ਦਈਏ ਵੱਛੀ, ਕੋਈ ਵਿਕਦੀ ਆ।
ਵਿਕਦੀ ਆ। ਪਰ ਵਿਕਦੀ ਆ। ਜਾਇਜ਼ ਮੁੱਲ ਆ ਬਾਈ।
1.30 ਦੀ ਵੀ ਪਾਉਂਦੇ ਵਿਕਣੀ ਸੀ।
ਜਿਹੜਾ ਸਾਡਾ ਮਾਰਕੀਟ ਚੱਲੀ ਜਾਂਦਾ, ਉਸ ਦਾ ਰੇਟ ਬਿਲਕੁਲ ਜਾਇਜ਼।
ਵੇਖ ਤੂੰ ਥਣ ਵੇਖ ਤੂੰ, ਕੋਨਾ ਹੀ ਲੱਗੀਆਂ ਕਰਮਾਂ ਵਾਲੀ।
ਕੋਨਾ ਹੀ ਆ, ਕੋਨਾ ਹੀ ਆ।
ਕੋਨਾ।
ਪੱਪੂ ਹਲਵਾਈ ਦੀ ਆ ਗਿਆ ਕਿ ਨਹੀਂ?
ਪੱਪੂ ਹਲਵਾਈ ਵਾਲੇ ਤੈਨੂੰ ਕਿਹਾ ਚਲੋ ਆ ਜਾਣੇ ਕਿਸੇ ਦਿਨ ਨੂੰ।
ਆਹ ਵੀ ਖੀਰੀ ਵਹਿੜ ਆ ਜਰਸੀ।
ਆ ਖੀਰਾ ਬੱਚਾ। ਵੇਖੋ ਪਲੂਣ।
ਆ ਥਣ ਵੀ ਖਾਓ। ਥਣ ਰਾਤ ਸੂਈ ਆ?
ਨਹੀਂ, ਨਹੀਂ, ਇਹਨੂੰ 4 ਦਿਨ ਹੋ ਗਏ ਸੰਦੀਪ ਜੀ।
ਅੱਛਾ, ਠੀਕ ਆ।
ਚੋਬਰ ਇਹਦੇ ਪਿੱਛੇ ਵੀ।
ਹਾਂ।
ਹਾਂਜੀ।
ਪਰ ਥਣ ਨਹੀਂ ਇਹੋ ਜਿਹਾ ਲੱਗਦਾ ਖੀਰੇ ਬੱਚੇ ਨੂੰ।
ਦੁੱਧ ਕਿੰਨਾ ਹੁਣ?
ਐ ਵੇਲੇ 14 ਕੁ ਕਿਲੋ ਸੰਦੀਪ ਜੀ, ਜਿਹੜਾ ਬੋਲਾ ਲਾ ਲੇ, ਕੋਈ ਦੁੱਧ ਲਾ ਲੇ, ਤਿਆਰ ਹੈ ਜੀ, ਚੌਥਾ ਪੰਜਵਾਂ ਦਿਨ ਆ।
ਖੀਰੀ ਵਹਿੜ ਆ, ਪਰ ਅੱਤ ਦਾ ਪੀਸ।
ਅੱਤ ਦਾ।
ਕੁਆਲਿਟੀ ਮੈਂ ਨਾ ਸਿਰਾ ਹੀ ਕਰਾਇਆ ਪਿਆ। ਪਰ ਅੱਜ
ਅਜੇ ਦੋਂਦੇ ਦੰਦ ਭੰਨਣ ਡਈ ਆ ਕਰਮਾਂ ਵਾਲੀ।
ਆਦਾ ਬਸ ਦੂਰੇ ਖੋਹ ਖੋਹ ਖਾਣ ਜੀ ਕਰਦਾ।
ਦੋਹਰੇ ਦੋਹਰੇ ਘੁਮਾ ਘੁਮਾ ਕੇ ਜੀ ਕਰਦਾ, ਫੇਰ ਵੇਖੀ ਹੁਣ ਕੱਲ ਨੂੰ ਖਿੱਚਦੀ।
ਨਹੀਂ, ਠੀਕ ਆ।
ਨਮੂਨਾ ਆ ਕੋਈ।
ਚੀਜ਼ਾਂ ਇਕੱਠੀਆਂ ਕੀਤੇ ਜੀ, ਬਿਲਕੁਲ ਸਹੀ ਗੱਲ।
ਇਹ ਸੰਦੀਪ ਭਾ ਜੀ, ਚਾਰ ਪੰਜ ਸੂਏ ਚੋਵੇ ਟੌਰ ਦੇ ਨਾਲ, ਤਾਂ ਵੀ ਨਹੀਂ ਬੁੱਢੜੀ ਹੋਣੀ ਇਹ।
ਬਸ, ਬਸ, ਬਸ। ਨਹੀਂ ਹੋਣੀ, ਨਹੀਂ ਹੋਣੀ।
ਉਮਰ ਆ ਜਾ ਵੀਰ, ਮਾੜਾ ਵਿਖਾਲ ਦੇ।
ਆ ਵੇਖੋ।
ਆ ਵੇਖ ਲਾ।
ਖੀਰੇ ਆ ਮਾੜੇ ਮਾੜੇ ਪੱਟੇ।
ਮਾੜੇ ਮਾੜੇ ਜੇ, ਮਾੜੇ ਮਾੜੇ ਹੀ।
ਚਲੋ, ਲੈ ਜਾਓ। ਇਹਦਾ ਫਿਰ ਗੁਰਦਿਆਲ ਮੁੱਲ ਆ?
ਇਹਦਾ ਮੁੱਲ ਇੱਥੇ ਹੀ ਕਰ ਦਈਏ ਖਿਲਾਰ ਕੇ।
ਕਰ ਦੇ, ਕਰ ਦੇ, ਖੜਾ ਲਾ, ਕਾਲੂ।
ਸੰਦੀਪ ਭਾ, 90,000 ਦੀ ਵੱਛੀ ਦੇ ਦਈਏ ਵੀ। ਉੱਡਦੀਆਂ ਵਾਲੇ ਭਾਅ ਕਰਨੇ।
ਉੱਡਦੇ ਭਾਅ, ਬਸ। ਹਾਂ। ਚਲੋ, ਤਿੰਨ ਛੱਡ ਦੋ।
ਦੋ ਹੋਰ ਛਡਾ, 85,000 ਦੀ।
ਚੱਲਣ ਦੇ ਕਰਾਂ ਦੇ।
ਇੱਥੇ ਮੁੱਲ ਜਾਇਜ਼ ਹੀ। ਆਉਣਗੇ ਨਮੂਨੇ, ਪਰ ਮਿਲਣਗੀਆਂ ਜਾਇਜ਼।
ਐ ਹੀ ਯਾਰ, ਐ ਹੀ, ਠੀਕ ਹੈ ਨਾ? ਬਸ ਟਾਈਮ ਸਿਰ ਉੱਡਣ ਕਰਾਂ ਦੇ।
ਟਾਈਮ ਸਿਰ, ਟਾਈਮ ਸਿਰ। ਕਰਮਾਂ ਵਾਲੀਆਂ ਨੂੰ ਥਣ ਵੇਖ ਤੂੰ ਅਲੋਕਾਰ ਹੀ ਲੱਗਾ ਆ।
ਬਾਕੀ ਯਾਰ ਆਜੂ ਕਰ। ਇਹ ਗੱਭਣ ਆ ਨਾਲ ਦੀ?
ਹਾਂਜੀ, ਇਹ ਦੋ ਗੱਭਣਾਂ, ਗਾੜੀ ਫੇਰ ਇੱਕ ਸੂਈ ਆਉਣੀ ਆ।
ਅੱਛਾ।
ਹਾਂ। ਬਾਕੀ ਠੰਡੀ ਠੰਡੀ ਬੜੀ ਆ ਵੀਰ ਜੀ।
ਗੁਰਦਿਆਲ ਦਾ ਮਨ ਨਹੀਂ ਖੁਸ਼ ਹੋਇਆ
ਇੱਕ ਵਾਰੀ ਫੇਰ ਖੋਲਣ ਨੂੰ ਜੀ ਕਰਦਾ ਈ ਓਦਾਂ। ਹੈ ਕਿ ਨਹੀਂ?
ਹਾਂ। ਤੇ ਆਹ ਇਹ ਗੱਭਣ ਹੈ ਨਾ?
ਇਹ ਗੱਭਣ ਆ ਸੰਦੀਪ ਭਾਜੀ।
ਇਹ ਗੱਭਣ, ਤੋਰੋ ਫਿਰ।
ਦੂਜਾ ਸੂਆ ਵਹਿੜ ਆ, ਦਿਨ ਲੈ ਜੇ ਇੱਕ ਜਾਂ ਦੋ ਲੈ ਜੇ, ਬਸ ਇੰਨੇ ਕੁ ਹੀ ਖੜਨੇ ਕਰਮਾਂ ਵਾਲੀ ਨੇ।
ਕਰੋ ਚੈੱਕ ਜੀ। ਹਾਂ। ਦੁੱਧ ਕਿੰਨਾ ਕਰੂ ਬਾਈ ਜੀ ਫਿਰ ਇਹ?
ਸੰਦੀਪ ਜੀ, 15 ਤੋਂ 16 ਕਿਲੋ ਦੁੱਧ ਜਿਹੜਾ ਨਾ ਚਵਾਈ ਜਾਊਗੀ, ਬਾਕੀ 17 18 ਚਵਾ ਜੇ, ਕਹਿ ਨਹੀਂ ਸਕਦੇ।
ਬਸ, ਬਸ, ਬਸ।
ਸੇਵਾ ਆਪੋ ਆਪਣੀ ਆ।
ਤੇ ਵਹਿੜ ਵੀ ਨਾਲੇ ਗਰਮੀ ਵਾਲੀ ਆ।
ਗਰਮ, ਠੰਡੀ ਠੁੰਡੀ ਬੜੀ ਆ ਕਰਮਾਂ ਵਾਲੀ।
ਹੈਂ? ਹਾਂ, ਕ੍ਰੋਸ ਟਾਈਪ ਆ ਗਈ।
ਥਣ ਵੇਖ ਲੱਗਾ ਕੱਲਾ ਕੱਲਾ ਕਰਮਾਂ ਵਾਲੀ ਨੂੰ, ਹੈਂ?
ਸਹੀ, ਸਹੀ ਗੱਲ ਆ। ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਉੱਡਦੀਆਂ ਵਾਲਾ ਹੀ ਆ।
ਬਸ ਐਂ ਹੀ।
60 ਦੀ ਦੇ ਦਈਏ।
ਇਹ ਵੀ 55 ਦੀ।
ਚੱਲ ਜਾਣ ਦੇ, ਕੋਈ ਗੱਲ ਨਹੀਂ, ਜਾਣ ਦੇ, ਕੋਈ ਗੱਲ ਨਹੀਂ।
ਠੀਕ ਹੈ ਕਾਲੂ, ਚੱਲਣ ਦੇ ਕਰਾਂ ਦੇ। ਆ ਇਹ ਗੱਭਣ ਹੁਣ?
ਇਹ ਵੀ ਵੱਛੀ ਗੱਭਣ ਆ, ਹੈ ਤਸਵੀਰ ਹੀ ਆ।
ਪਰ ਬਾਈ
ਕਾਲੀ ਸ਼ਾਹ ਜੀ ਦਾ ਜਾਮਨ ਹੁੰਦਾ।
ਹੈਂ?
ਇਹ ਬਾਹਰ ਕੱਢੂ ਬਾਬੇ ਖੇਰੀ ਵਾਲਾ।
ਹਾਂ, ਬਸ, ਬਸ।
ਵੇਖ ਲਾ।
ਨਵਾਂ ਤਿਆਰ ਕੀਤਾ।
ਆਹ ਨਵਾਂ।
ਹਾਂ, ਨਹੀਂ, ਸਹੀ ਗੱਲ ਆ। ਬਿਲਕੁਲ।
ਹੈਂ?
ਮੈਂ ਨਾ ਬਾਬੇ ਨੂੰ ਤੇ ਡੇਰਾ ਨਾ ਛਡਾ ਦੇ ਜੀ ਕਿਤੇ।
ਨਹੀਂ।
ਕਿਤੇ ਗਾਵਾਂ ਦੇ ਪਾਸੇ ਨਾ ਲਿਆ ਆਏ। ਹੈਂ?
ਆਏ ਤੇ।
ਬਾਬੇ ਨੂੰ ਨਾ ਬਾਹਰ ਲੈ ਜਾਣਾ ਕਿਤੇ ਗੇੜੇ, ਬਾਬੇ ਨੇ ਘੋੜੇ ਵੱਲ ਲੈ ਲੈ ਛਡਾ ਦੇ ਕਿਤੇ।
ਹਾਂ, ਸਹੀ ਗੱਲ।
ਹੈਂ?
ਚੀਜ਼ ਹੀ ਆ ਕੋਈ ਕੇ।
ਹਾਂ।
ਹੈਂ? ਕਾਲੀ ਸ਼ਾਹ ਬੰਬ ਕਿਤੇ। ਹੈਂ? ਥਣ ਵੀ ਅਲੋਕਾਰ, ਦਿਨ 10 ਲੈ ਜੂ ਵੱਛੀ, ਦੁੱਧ 20 ਕਿਲੋ ਚਵਾਇਆ ਪਹਿਲੇ ਸੂਏ।
ਇਹਦਾ ਫਿਰ ਮੁੱਲ ਬਈ?
ਇਹਦਾ ਵੀ ਉੱਡਦੀਆਂ ਵਾਲਾ ਹੀ ਭਾਅ ਕਰ ਦੇਣਾ ਈ।
ਉੱਡਦੀਆਂ ਵਾਲਾ ਹੀ।
ਹੈਂ?
ਬਿਲਕੁਲ।
ਇਹ ਦੇ ਦਈਏ ਵੱਛੀ 75 ਦੀ।
70 ਦੀ।
70 ਦੀ ਦੇ ਦਈਏ, ਦੋ ਹੋਰ ਛੱਡ ਦਾਂਗੇ।
ਜਾਣ 67,000 ਦੀ, 68,000 ਦੀ, ਹੈਂ?
ਆ 67 ਦੀ ਕਹਿ ਤਾ ਯਾਰ, 67 ਦੀ ਜਾਣ ਦੇ, ਮੂੰਹੋਂ ਨਿਕਲਿਆ ਵਾ।
67,000 ਦੀ ਜਾਣ
ਵਿਕਣ ਦੇ, ਕੋਈ ਗੱਲ ਨਹੀਂ, 67 ਦੀ ਵਿਕਣ ਦੇ।
ਆਹ ਇਹ ਸੂਈ ਹੈ ਨਾ?
ਸੰਦੀਪ ਜੀ, ਇਹ ਸੂਈ ਵੈੜ ਤੇ 20 ਕਿਲੋ ਐ ਵੇਲੇ ਤਿਆਰ।
ਅੱਛਾ, ਠੀਕ ਆ।
ਤਿਆਰ ਦੁੱਧ ਜਿਹੜਾ।
ਲਓ ਜੀ।
23 ਦੇ ਦੇ, 24 ਦੇ ਦੇ, ਚੋਬਰ ਇਹਦੇ ਪਿੱਛੇ ਵੀ ਆ।
ਲਓ ਜੀ, ਕਰੋ ਚੈੱਕ।
ਦੇਣੇ ਨੂੰ 10 ਹੋ ਗਏ।
ਇਸ ਟਾਈਮ ਤਿਆਰ ਆ।
ਇਹ ਵੇਲੇ 20 ਕਿਲੋ ਤਿਆਰ, ਗੱਲਾਂ ਵਾਲਾ ਨਹੀਂ, ਥੱਲੇ ਲੀਟਰਾਂ ਵਾਲਾ।
ਹਾਂ ਹਾਂ।
ਹਾਂ।
ਹੈਂ?
ਜਰਸੀ ਚ ਆ ਜਾਂਦੀ ਆ ਕ੍ਰਾਸ। ਆਹ ਚੋਬਰ ਬੈਠਾ, 10 ਦਿਨ ਪੂਰੇ ਹੋ ਗਏ ਆ ਕਰਮਾਂ ਵਾਲੀ ਨੂੰ ਸੂਈ ਨੂੰ।
ਠੀਕ ਆ, ਠੀਕ ਆ। ਆ ਜਾਓ ਫਿਰ ਕਰਾਂ।
ਇੰਨਾ ਦੁੱਧ ਜਿਹੜਾ ਵਾ ਹੋਊਗਾ ਇਹਦੇ ਕੋਲ।
ਬਸ, ਬਸ।
ਗੱਲਾਂ ਵਾਲਾ ਨਹੀਂ ਹੋਊਗਾ, 20 ਕਿਲੋ ਤਿਆਰ ਹੋਊਗਾ।
ਠੀਕ ਆ। ਇਹਦਾ ਮੁੱਲ ਫਿਰ?
ਮੁੱਲ ਇਹਦਾ ਵੀ ਉੱਡਦੀਆਂ ਵਾਲਾ ਹੀ ਆ। 75 ਦੀ ਦੇ ਦਈਏ ਵੀ।
ਹੈਂ?
75 ਦੀ।
ਇਹ ਵੀ 67,000 ਦੀ ਯਾਰ।
ਹੈਂ? 67 ਦੀ ਜਾਣ ਦਈਏ?
ਜਾਣ ਦੇ, ਕੋਈ ਨਹੀਂ।
ਚੱਲ ਜੇ ਕਹਿ ਤਾ ਤੇ ਜਾਣ ਦੇ ਵੀ।
ਚੱਲਣ ਦੇ।
ਆ ਵੀ 67 ਦੀ ਆ ਤੇ ਆ ਵੀ 67 ਦੀ ਆ।
ਵੇਖੋ ਕਰਾਂ ਦੀ। ਤੇ ਭਾਅ ਬਿਲਕੁਲ ਛੋਟੇ ਛੋਟੇ, ਗਾਵਾਂ ਤਬਾਹੀ।
ਤਬਾਹੀ ਵਾਲੀਆਂ ਨਾ, ਤਬਾਹੀ ਫਿਲਮ ਵਾਲੀਆਂ ਈ।
ਚਲੋ, ਚਲੋ। ਬਾਕੀ ਵਾਰ ਵੀਰ ਜੀ ਇਹੀ ਬੇਨਤੀ ਕਰਦੇ ਨੇ, ਜੇ ਮੰਗਾਣੇ ਹੋ ਆਨਲਾਈਨ, ਕੋਈ ਨਹੀਂ, ਘਰੇ ਛੱਡ ਕੇ ਆਣਗੇ ਤੇ
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਆ। ਹਾਂ।
ਚਲੋ, ਬੋਲੋ ਫਿਰ ਨੰਬਰ।
ਨੰਬਰ ਵੀਰ ਜੀ ਹੈਗਾ ਜੀ 96468 27503, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ ਸ੍ਰੀ ਅਕਾਲ ਜੀ।